ਸਾਹਮਣੇ ਵਾਲਾ ਬੰਦਾ ਜੇ ਤੁਹਾਡੀ ਕਿਸੇ ਗੱਲ ਦਾ ਰਿਐਕਸ਼ਨ ਨਹੀਂ ਨਾ ਕਰ ਰਿਹਾ, ਤਾਂ ਉਹਨੂੰ ਕਮਜ਼ੋਰ ਨਾ ਸਮਝਿਓ, ਕਿਉਂਕਿ ਉਹ ਬੰਦੇ ਦਾ ਜਿਹੜਾ ਸਮਾਂ ਉਹਦੇ ਹੱਕ 'ਚ ਨਹੀਂ ਹੁੰਦਾ। ਗਰੀਬੀ ਤੇ ਦੁੱਖਾਂ ਕਰਕੇ ਨਾ ਉਹ ਬੰਦਾ ਟੁੱਟਿਆ ਹੁੰਦਾ। ਇਸ ਲਈ ਉਹਨੂੰ ਪਰਖਿਓ ਨਾ, ਕਿਉਂਕਿ ਜਦੋਂ ਉਹਦੇ ਦਿਨ ਚੰਗੇ ਆ ਗਏ, ਫਿਰ ਆਪਣਾ ਹਿਸਾਬ ਕਿਤਾਬ ਲਾ ਕੇ ਰੱਖਿਓ। ਸਾਹਮਣੇ ਵਾਲਾ ਬੰਦਾ ਜੇ ਤੁਹਾਡੀ ਕਿਸੇ ਗੱਲ ਦਾ ਰਿਐਕਸ਼ਨ ਨਹੀਂ ਨਾ ਕਰ ਰਿਹਾ, ਤਾਂ ਉਹਨੂੰ ਕਮਜ਼ੋਰ ਨਾ ਸਮਝਿਓ, ਕਿਉਂਕਿ ਉਹ ਬੰਦੇ ਦਾ ਜਿਹੜਾ ਸਮਾਂ ਉਹਦੇ ਹੱਕ 'ਚ ਨਹੀਂ ਹੁੰਦਾ। ਗਰੀਬੀ ਤੇ ਦੁੱਖਾਂ ਕਰਕੇ ਨਾ ਉਹ ਬੰਦਾ ਟੁੱਟਿਆ ਹੁੰਦਾ। ਇਸ ਲਈ ਉਹਨੂੰ ਪਰਖਿਓ ਨਾ, ਕਿਉਂਕਿ ਜਦੋਂ ਉਹਦੇ ਦਿਨ ਚੰਗੇ ਆ ਗਏ, ਫਿਰ ਆਪਣਾ ਹਿਸਾਬ ਕਿਤਾਬ ਲਾ ਕੇ ਰੱਖਿਓ।